ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਧੀਏ ਭਾਨੀਏ, ਜੇ ਤੇਰੇ ਸਿਰ ਦਾ ਸਾਈਂ ਰਾਮਦਾਸ ਗੁਜ਼ਰ ਜਾਏ ਤੇ ਤੂੰ ਕੀ ਕਰੇ? ਸਾਰੇ ਜਣੇ ਅੰਦਰ ਝਾਤੀ ਮਾਰੋ। ਕਿਸੇ ਬੀਬੀ ਨੂੰ ਕਿਹਾ ਜਾਵੇ ਕਿ ਤੇਰਾ ਪਤੀ ਅੱਜ ਗੁਜ਼ਰ ਜਾਣਾ, ਉਹਦੇ ਨਾਲ ਕੀ ਬੀਤੇਗੀ? ਕਿਸੇ ਮਾਂ ਨੂੰ ਕਿਹਾ ਜਾਵੇ ਕਿ ਤੇਰਾ ਪੁੱਤ ਮਰ ਜੇ ਤੇ ਕੀ ਕਰੇਂਗੇ? ਆਪਾਂ ਪੁੱਤਾਂ ਵਾਲਿਆਂ, ਸਾਡਾ ਬੇਟਾ ਦੋ ਘੰਟੇ ਬਾਜ਼ਾਰ 'ਚ ਗਿਆ ਤੇ ਫੋਨ ਨਾ ਚੁੱਕੇ ਤੇ ਆਪਾਂ ਕਹਿੰਦੇ ਪਤਾ ਨਹੀਂ ਕੀ ਗੱਲ ਹੈ, ਦੋ ਘੰਟੇ ਹੋ ਗਏ ਨੇ ਫੋਨ ਨਹੀਂ ਚੁੱਕਦਾ। ਤੇ ਗੁਰੂ ਅਮਰਦਾਸ ਮਹਾਰਾਜ ਜਿਨ੍ਹਾਂ ਦੇ ਬਾਰੇ ਪੜ੍ਹਦੇ ਆਂ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਾਵੇ, ਜਿਹਦੇ ਬਚਨ ਖਾਲੀ ਨਹੀਂ ਜਾਂਦੇ, ਉਹ ਆਪਣੀ ਧੀ ਭਾਨੀ ਜੀ ਨੂੰ ਕਹਿ ਰਿਹਾ, ਧੀਏ ਭਾਨੀਏ, ਜੇ ਤੇਰੇ ਸਿਰ ਦਾ ਸਾਈਂ ਰਾਮਦਾਸ ਗੁਜ਼ਰ ਜਾਏ ਤੂੰ ਕੀ ਕਰੇ? ਗੁਰਮੁਖੋ, ਮੇਰੀ ਜਾਣਕਾਰੀ ਮੁਤਾਬਕ ਗੁਰੂ ਅਮਰਦਾਸ ਵਰਗਾ ਪਿਓ ਨਹੀਂ ਕਿਤੇ ਲੱਭਣਾ ਤੇ ਮਾਂ ਭਾਨੀ ਵਰਗੀ ਕਿਤੇ ਧੀ ਨਹੀਂ ਜੇ ਮਿਲਣੀ। ਇਹ ਵੀ ਦੋਵੇਂ ਉਦਾਹਰਨਾਂ ਹਨ। ਮਾਂ ਭਾਨੀ ਵਰਗੀ ਧੀ ਕਿਤੇ ਨਹੀਂ ਤੇ ਗੁਰੂ ਅਮਰਦਾਸ ਵਰਗਾ ਕਿਤੇ ਪਿਓ ਨਹੀਂ ਮਿਲਣਾ। ਜਦੋਂ ਆਖਿਆ ਨਾ ਵੀ ਧੀਏ ਭਾਨੀਏ, ਜੇ ਤੇਰੇ ਸਿਰ ਦਾ ਸਾਈਂ ਰਾਮਦਾਸ ਗੁਜ਼ਰ ਜਾਏ ਤੂੰ ਕੀ ਕਰੇ? ਤੇ ਮਾਤਾ ਭਾਨੀ ਨੇ ਹੱਥ ਜੋੜ ਕੇ ਆਖਿਆ, ਮੈਂ ਤੁਹਾਡੇ ਭਾਣੇ ਚ ਰਹਾਂਗੀ। ਤਾਂ ਕਹਿੰਦੇ ਮੈਂ ਇਹਦੇ ਕੋਲ ਇੱਕ ਪਲੱਸ ਆਪਣੇ ਕੋਲ ਲਫ਼ਜ਼ ਬਣਾਇਆ, ਮੇਰੀ ਦਿਮਾਗ ਮੁਤਾਬਕ ਹੋ ਸਕਦਾ ਮੈਂ ਭੁਲੇਖੇ ਚ ਹੋਵਾਂ। ਤੁਹਾਡੇ ਭਾਣੇ ਚ ਰਹਾਂਗੀ। ਤੇ ਮੈਂ ਕਹਿੰਦਾ ਨਾ ਵੀ ਇਸ ਭਾਣੇ ਮੰਨਣ ਵਾਲੀ ਮਾਂ ਭਾਨੀ ਦਾ ਦੁੱਧ ਗੁਰੂ ਅਰਜਨ ਦੇਵ ਨੇ ਪੀਤਾ ਤੇ ਤਾਈਓ ਤਾਂ ਤੱਤੀ ਤਵੀ ਤੇ ਕਹਿੰਦਾ ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ, ਕਿਉਂਕਿ ਮਾਂ ਦੀ ਰੋਟੀ ਦਾ ਅਸਰ ਬੱਚਿਆਂ ਤੇ ਪੈਂਦਾ। ਮੇਰੀਆਂ ਧੀਆਂ ਬੇਟੀਆਂ ਨੇ, ਇਹਨੂੰ ਕਿਤੇ ਗਲਤ ਅਰਥ ਨਾ ਕਰਨਾ। ਜਦੋਂ ਸਾਡਾ ਪਹਿਲਾ ਪੋਤਾ ਪੋਤੀ ਆਉਂਦਾ ਨਾ ਤੇ ਸੱਸਾਂ ਵਿਸ਼ੇਸ਼ ਤੌਰ ਤੇ ਨੂੰਹਾਂ ਨੂੰ ਕਹਿੰਦੇ ਨੇ, ਕੁੜੀਏ ਮੂਲੀ ਨਾ ਖਾਵੀਂ, ਆ ਨਾ ਖਾਵੀਂ, ਜੇ ਤੂੰ ਮੂਲੀ ਖਾਧੀ ਤੇ ਕਾਕੇ ਨੂੰ ਪੇਟ ਦਰਦ ਹੋਵੇਗੀ। ਖਾਣੀ ਮਾਂ ਨੇ ਤੇ ਪੇਟ ਦਰਦ ਦਾਦੇ ਬੱਚੇ ਨੂੰ। ਭਾਵ ਕਿ ਮਾਂ ਦੀ ਖੁਰਾਕ ਦਾ ਬੱਚੇ ਤੇ ਅਸਰ ਪੈਂਦਾ ਹੈ। ਮਾਂ ਭਾਨੀ ਦੇ ਅੰਦਰ ਭਾਣਾ ਕੁੱਟ-ਕੁੱਟ ਕੇ ਭਰਿਆ, ਉਹ ਕਹਿੰਦੀ ਗੁਰੂ ਪਿਤਾ ਜੀ ਮੈਂ ਤੁਹਾਡੇ ਭਾਣੇ 'ਚ ਰਹਾਂਗੀ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਧੀਏ ਭਾਨੀਏ, ਵਾਹਿਗੁਰੂ ਭਲੀ ਕਰੇਗਾ। ਜੇ ਤੇਰੇ ਅੰਦਰ ਇੰਨੀ ਸਮਰੱਥਾ ਭਾਵਨਾ ਨਾ ਭਾਣੇ ਨੂੰ ਮੰਨਣ ਦੀ। ਪ੍ਰਿੰਸੀਪਲ ਸਰਬੀਰ ਸਿੰਘ ਦਾ ਤੇ ਇੱਥੋਂ ਤੱਕ ਲਿਖ ਲਿਖਿਆ ਹੈ, ਕਹਿੰਦੇ ਕਿ ਜਦੋਂ ਉਹ ਜ਼ਮਾਨੇ 'ਚ ਰਿਵਾਜ ਸੀ ਬੀਬੀਆਂ ਵਿਆਹ ਵਾਲੀਆਂ ਨੱਥਾਂ ਪਾਉਂਦੀਆਂ ਸਨ ਇਹ ਅੱਜ ਕੱਲ ਦਾ ਆਪਾਂ ਭਾਈਚਾਰੇ ਨੂੰ ਸੁਣ ਕੇ ਰਾਜੀ ਨਹੀਂ, ਮੈਂ ਤਾਂ ਡਰਦੇ ਡਰਦੇ ਗੱਲ ਕੀਤੀ। ਪ੍ਰਿੰਸੀਪਲ ਸਰਬੀਰ ਸਿੰਘ ਦੇ ਮੁਤਾਬਕ ਮਾਤਾ ਭਾਨੀ ਜੀ ਨੇ ਆਪਣੀ ਨੱਥ ਲਾਹ ਕੇ ਚੰਗੇਰ ਚ ਪਾ ਕੇ ਆਖਿਆ, ਮੈਂ ਤੁਹਾਡੇ ਭਾਣੇ ਚ ਰਹਾਂਗੀ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਧੀਏ ਪਾਲਾ ਪਾਲਾ, ਜੇ ਤੇਰੇ ਅੰਦਰ ਇੰਨੀ ਭਾਵਨਾ ਨਾ, ਤੇ ਮੈਂ ਆਪਣੀ ਉਮਰ ਦੇ ਵਿੱਚੋਂ ਛੇ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਤੇਰੀ ਝੋਲੀ 'ਚ ਕੱਟ ਕੇ ਪਾ ਦਿੱਤੇ। ਕੱਲ ਨੂੰ ਅਸੀਂ ਸਰੀਰ ਛੱਡ ਜਾਂਗੇ, ਤੇਰੇ ਪਤੀ ਦੀ ਇੰਨੀ ਬਾਕੀ ਉਮਰ ਰਹਿ ਗਈ। ਗੁਰੂ ਅਮਰਦਾਸ ਨੇ ਆਪਣੀ ਉਮਰ ਦੇ ਵਿੱਚੋਂ ਛੇ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਆਪਣੀ ਸਪੁੱਤਰੀ ਬੀਬੀ ਭਾਨੀ ਦੀ ਝੋਲੀ 'ਚ ਪਾਏ। ਗਿਆਨੀ ਜੀ, ਤੁਸੀਂ ਗੱਲ ਤਾਂ ਕਹਿ ਦਿੱਤੀ, ਪਰ ਮਨ ਜਿਹਾ ਨਹੀਂ ਮੰਨਦਾ, ਕੋਈ ਹੋਰ ਉਦਾਹਰਨ ਕਿਤੇ ਹੈ, ਇਹ ਹੋ ਸਕਦਾ? ਇਹਦਾ ਜਵਾਬ ਪਹਿਲੀ ਗੱਲ ਤਾਂ ਵੀ ਆਪਾਂ ਗੁਰਬਾਣੀ 'ਚ ਪੜ੍ਹਦੇ ਹਾਂ, ਟੂਟੀ ਗੰਢਣ ਹਾਰ ਗੋਪਾਲ। ਤੇ ਮੈਂ ਸਿੱਖ ਇਤਿਹਾਸ ਵਿੱਚੋਂ ਉਦਾਹਰਨ ਦੇ ਨੂੰ ਸਿੱਧ ਕਰ ਲਈ। ਗੁਰੂ ਰਾਮਦਾਸ ਪਾਤਸ਼ਾਹ ਦੇ ਬਚਨਾਂ ਦੇ ਨਾਲ ਭਾਈ ਭਗਤੂ ਜੀ ਹੋਏ ਹਨ। ਭਾਈ ਭਗਤੂ ਦੇ ਦੋ ਬੇਟੇ ਹੋਏ ਨੇ, ਵੱਡੇ ਦਾ ਨਾਮ ਗੌਰਾ ਤੇ ਛੋਟੇ ਦਾ ਨਾਮ ਜਿਉਣ ਕਰਕੇ ਲਿਖਿਆ। ਇਹ ਕੀਰਤਪੁਰ ਸਾਹਿਬ ਦੀ ਘਟਨਾ। ਉਹਦਾ ਪੁੱਤਰ ਚੜ੍ਹਾਈ ਕਰ ਗਿਆ ਕਿਸੇ ਬੀਬੀ ਦਾ, ਤੇ ਸੰਗਤ ਨੇ ਗੁਰੂ ਹਰਰਾਏ ਸੱਚੇ ਪਾਤਸ਼ਾਹ ਨੂੰ ਆਖਿਆ ਵੀ ਪਾਤਸ਼ਾਹ, ਬੀਬੀ ਦਾ ਪੁੱਤਰ ਚੜ੍ਹਾਈ ਕਰ ਗਿਆ ਤੇ ਕਿਰਪਾ ਕਰੋ। ਗੁਰੂ ਹਰਰਾਏ ਸੱਚੇ ਪਾਤਸ਼ਾਹ ਕਹਿਣ ਲੱਗੇ, ਕੋ ਆਪਣਾ ਜੀਵਨ ਅਰਦਾਸ ਕਰਾ ਦੇ, ਇਹ ਜਿੰਦਾ ਹੋ ਜਾਏਗਾ ਤੇ ਮੇਰਾ ਪੁੱਤ ਚੜ੍ਹਾਈ ਕਰ ਜਾਏਗਾ। ਗੁਰੂ ਪ੍ਰਤਾਪ ਚੋਂ ਤੁਸੀਂ ਇਹ ਸਾਖੀ ਕੱਢ ਸਕਦੇ ਹੋ। ਭਾਈ ਜਿਉਣ ਜਿੱਥੇ ਸਟੇਜ ਸੀ, ਗੁਰੂ ਹਰ ਸੱਚੇ ਪਾਤਸ਼ਾਹ ਦੇ ਪਿੱਛੇ ਬੈਠੇ ਸਨ। ਉਹਨਾਂ ਮੱਥਾ ਟੇਕ ਕੇ ਅਰਦਾਸ ਕੀਤੀ ਤੇ ਫਿਰ ਕੀ ਹੋਇਆ? ਭਾਈ ਜਿਉਣ ਨੇ ਜਪਜੀ ਸਾਹਿਬ ਦਾ ਪਾਠ ਕੀਤਾ, ਸਰੀਰ ਛੱਡ ਗਿਆ ਤੇ ਸਿੱਖਾਂ ਨੇ ਵਧਾਈਆਂ ਦਿੱਤੀਆਂ। ਤੇ ਗੁਰੂ ਹਰਰਾਏ ਸੱਚੇ ਪਾਤਸ਼ਾਹ ਕਹਿੰਦੇ, ਵਧਾਈਆਂ ਤਾਂ ਦਿੰਦੇ ਹੋ, ਬੀਬੀ ਦਾ ਪੁੱਤਰ ਜਿੰਦਾ ਹੋ ਗਿਆ, ਪਰ ਮੇਰਾ ਪੋਤਾ ਚਲਾ ਗਿਆ ਨਾ। ਜਾ ਕੇ ਤੰਬੂ ਵੇਖੋ, ਇਹ ਬਕਾਇਦਾ ਸਤਵੇਂ ਪਾਤਸ਼ਾਹ ਦੇ ਇਤਿਹਾਸ ਦੀ ਘਟਨਾ ਹੈ। ਗੁਰਮੁਖੋ, ਗੁਰੂ ਅਮਰਦਾਸ ਮਹਾਰਾਜ ਨੇ।